ਆਹ ਖੜਾ ਜੀ ਅਰਜਨ, ਇਹ ਬਹੁਤ ਲਿਬੜਿਆ ਹੋਇਆ ਏ। ਇਹ ਲਿਟ ਜਾਂਦਾ ਉੱਕਣੇ ਹੀ ਗੋਹੇ ਤੇ ਲਿਟ ਜਾਂਦਾ। ਓਏ, ਤੂੰ ਲਿਬੜੀ ਜਾਂਦਾ ਹੈਂ? ਇੱਧਰੋਂ ਵੀ ਸਾਰਾ ਲਿਬੜਿਆ ਪਿਆ। ਮੈਂ ਤਾਂ ਵਧਣ ਪਿਆ ਵਾ ਇਹਨੂੰ। ਹਾਂ, ਹਾਂ, ਉੱਪਰ ਮੂੰਹ ਚੱਕ, ਉੱਪਰ ਚੱਕ ਮੂੰਹ, ਉੱਪਰ ਚੱਕ ਮੂੰਹ। ਹਾਂ, ਹਾਂ, ਹਾਂ। ਇਹ ਲੈਂਜ ਪਵਾਈ ਫਿਰਦਾ ਤੂੰ ਅੱਖਾਂ 'ਚ, ਹੈਂ? ਉੱਧਰ ਘੁੰਮ ਅਰਜਨ। ਹਾਂ, ਇੱਧਰ। ਕਿੱਥੇ ਗਿਆ ਇਹ? ਖੜ ਜਾ। ਕੱਦ ਵੀ ਪਹਿਲਾਂ ਨਾਲੋਂ ਤੇ ਕਾਫੀ ਇਨਕਰੀਜ਼ ਕਰ ਲਿਆ ਇਹਨੇ ਆਪਣਾ। ਇਹ ਹਲੇ ਵੀ ਸ਼ਰਾਰਤਾਂ ਤੇ ਬਾਜ਼ ਨਹੀਂ ਆਇਆ। 6 ਮਹੀਨੇ ਦਾ ਹੋਣ ਵਾਲਾ ਹੋ ਗਿਆ ਇਹ। ਲਿਬੜਿਆ ਪਿਆ ਮੀਂਹ ਕਰਕੇ। ਚੱਲ, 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 ਭੱਜ। ਲੈ, ਚੱਲ ਅਰਜਨ। ਚੱਲ ਬਾਹਰ ਚੱਲ। ਘਰ ਨਹੀਂ ਵੜਨਾ, ਚੱਲ ਬਾਹਰ, ਚੱਲ, ਚੱਲ ਬਾਹਰ, ਚੱਲ।
ਆਜੋ, ਆਜੋ, ਆਜੋ।
ਚੱਲ, ਚੱਲ ਵਾਪਸ, ਚੱਲ ਵਾਪਸ। ਚੱਲ, ਚੱਲ, ਲੈ ਕੇ ਜਾ ਇਹਨੂੰ ਕਿਰਤ। ਫੇਰ ਗਾਹਾਂ ਜਾ, ਗਾਹਾਂ।
ਚਲੋ ਅੱਗੇ।
ਅਰਜਨ। ਚੱਲ, ਚੱਲ, ਚੱਲ। ਮੈਂ ਫਿਰ ਅਰਜਨ ਆ ਜਾ, ਬਾਹਰ ਨੂੰ ਆ ਜਾ।
ਓਏ।
ਕੀਰਤ, ਕੱਢ ਇਹਨੂੰ ਬਾਹਰ, ਕੱਢ ਦੋ। ਆ ਜਾ। ਚੱਲ, ਚੱਲ, ਚੱਲ। ਲੈ ਵੀ ਆ ਜਾ, ਆ ਜਾ ਤੂੰ ਵੀ ਨੂਰੀ, ਚੱਲ। ਉੱਧਰ ਚੱਲ, ਉੱਧਰ ਅਰਜਨ ਕੋਲ, ਅਰਜਨ ਕੋਲ ਚੱਲ। ਮੇਰੇ ਕੋਲ ਕਿਆ ਹੈ? ਚੱਲ ਅਰਜਨ ਕੋਲ ਚੱਲ। ਜਾ, ਜਾ ਕਰ, ਉਹਨੂੰ ਤੰਗ ਕਰ ਮਾੜਾ ਜਿਹਾ। ਉਹਨੂੰ ਤੰਗ ਕਰ, ਚੱਲ ਅਰਜਨ ਨੂੰ ਤੰਗ ਕਰ, ਚੱਲ। ਜਾ।
ਅਰਜਨ ਆ ਗਿਆ, ਅਰਜਨ ਆ ਗਿਆ।
ਆ ਦੇ, ਆ ਗਿਆ।
ਅਰਜਨ ਆ ਗਿਆ, ਅਰਜਨ ਆ ਗਿਆ।
ਭਜਾ ਉਹਨੂੰ, ਭਜਾ, ਚੱਲ ਭਜਾ, ਭਜਾ, ਭੌਂਕ, ਭਜਾ ਉਹਨੂੰ, ਹੋਰ ਭਜਾ, ਭਜਾ, ਭਜਾ ਉਹਨੂੰ। ਖੜ, ਮੇਰੇ ਕੋਲ ਨਹੀਂ ਕਰਨਾ ਜੀ। ਚੱਲ, ਚੱਲ ਓਏ, ਤੂੰ ਵੀ ਚੱਲ, ਭੱਜ। ਚੱਲ, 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 ਭੱਜ, ਭੱਜ, ਸੁਣਦਾ ਨਹੀਂ, ਚੱਲ ਭੱਜ, ਭੱਜ। ਫੇਰ ਮੁੜਿਆ ਆਇਆ, ਦੇਖ ਲਾ, ਖੜ ਜਾਂਦਾ ਢੀਠ ਜਾ, ਖੜ ਜਾ। ਚੱਲ ਭੱਜ ਗਾਹਾਂ ਨੂੰ। ਮੁੜਿਆ, ਇੱਧਰ ਆ, ਪਿੱਛੇ ਆ ਜਾ, ਉੱਧਰ ਨਹੀਂ ਜਾਣਾ ਅੱਗੇ। ਚੱਲ, ਚੱਲ, ਆ ਜਾ, ਆ ਜਾ। ਅਰਜਨ ਆ ਜਾ, ਇੱਧਰ ਆ ਜਾ। ਚੱਲ ਹਾਂ, ਤੇਰੀ ਸੀਮਾ ਇਹ। ਉਹ ਵੀ ਆ ਗਈ। ਚੱਲ ਤੂੰ ਵੀ ਭੱਜ ਹੁਣ। ਚੱਲ।
ਮੇਰੇ ਕੋਲ ਆਇਆ। ਨਹੀਂ, ਨੂਰੀ ਕੋਲ ਆਇਆ।
ਹਾਂ, ਚੱਲ, ਚੱਲ। ਮਰਾ ਲਏ ਦੰਦ।
ਨਹੀਂ ਨਾ, ਸਾਨੂੰ।
ਚੱਲ ਚੱਲ ਹੁਣ ਤਾਂ ਤੂੰ ਵੀ ਅੰਦਰ ਚੱਲ। ਓ ਬੱਸ ਕਰ ਹੁਣ, ਕੱਖੇ ਖਾਈ ਜਾਂਦਾ। ਇਹਦੇ ਪਰ ਨੂੰ ਪਵਾ ਮਾੜੀ ਜਿਹੀ ਨੂੰ, ਕਹਿ ਥਾਲੇ ਨੂੰ ਪਿਆ ਇਹਨੂੰ ਰੀ ਇਹਨੂੰ। ਰਹਿਣ ਦੇ।
ਯਾ ਉਹ ਨੱਠ ਲੈ, ਨੱਠ ਲੈ, ਨੱਠ ਲੈ।
ਅਰਜਨ ਦੀ ਕੀ ਸਿਫਤ ਆ ਬਾਈ, ਸਾਡੇ ਦੀ ਲੱਤ ਨਹੀਂ ਚੱਕਦਾ ਹੈਗਾ ਜਮਾਂ, ਤੇ ਜੇ ਪਿੱਛੇ ਖੜਾ ਰਹੇ ਕੋਈ ਐਂ ਰੱਖਣਾ, ਖੁੱਲਾ ਛੱਡ ਕੇ ਰੱਖੂਗੇ ਨਾ ਜਿੰਨਾ ਜਾਨਵਰ, ਉਨਾ ਸੀਲ ਰਹਿੰਦਾ। ਖਾਈ ਜਾਂਦੀ ਹੈ ਤੂੰ, ਕੋਈ ਹੋਰ ਕੰਮ ਨਹੀਂ ਹੈ ਤੈਨੂੰ ਨੂਰੀ? ਹਾਂ, ਬਹੁਤ ਘੋੜੇ ਦੇਖੇ ਬਾਈ ਮੈਂ ਵੀ। ਸਾਲ ਦਾ, ਇੱਕ ਸਾਲ ਦੀ ਬਛੇਰੀ ਤੀ ਆਪਣਾ ਇੱਥੇ ਮਾਰਵੇ ਕੋਲ ਆ, ਚੁੰਨੀ ਕੋਲ, ਉਹ ਹੈਗੀ ਸਾਲ ਦੀ, ਉਹ ਹੱਥ ਨਹੀਂ ਲਵਾਉਂਦੀ ਕਿਸੇ ਤੇ। ਹੁਣ ਬਾਈ ਨੇ ਕਦੇ ਖੋਲੀ ਹੋਣੀ ਹੈਗੀ ਉਹ। ਹੁਣ ਐ ਆਪਣਾ ਅਰਜਨ ਜਿੱਕਣਾ ਮਰਜੀ ਕੋਈ ਵੀ ਆ ਕੇ ਉਹ ਕਰ ਲਵੇ, ਕੁਛ ਨਹੀਂ ਕਹਿੰਦਾ, ਨਾ ਕਦੇ ਲੱਤ ਚੱਕੇ ਇਹ ਅਰਜਨ, ਇੰਨਾ ਸਾਊ ਆਪਣਾ, ਪੂਰਾ ਸੀਲ ਕਰਿਆ ਹੋਇਆ। ਇਹ ਸ਼ੁਰੂ ਤੋਂ ਹੀ ਹੁੰਦਾ, ਜਿੰਨਾ ਆਪਾਂ ਘੋੜੇ ਨੂੰ ਖੁੱਲਾ ਛੱਡ ਕੇ ਰੱਖੂਗੇ, ਉਹਦੇ ਨਾਲ ਦੋਸਤੀ ਪਾਉਂਗੇ, ਵਧੀਆ ਹੱਥ ਫੇਰੀ ਕਰੀ ਜਾਉਂਗੇ ਤਾਂ ਇੱਕ ਨਹੀਂ ਰਹਿੰਦਾ। ਨਹੀਂ ਸ਼ੁਰੂ ਤੇ ਉਹ ਵਿਗੜ ਹੋ ਜਵੇ, ਫਿਰ ਮੁੜ ਕੇ ਲੋਟ ਨਹੀਂ ਆਉਂਦਾ ਹੈਗਾ ਉਹ। ਤੂੰ ਵੀ ਭੱਜ ਲੈ, ਭੱਜ ਲੈ ਉਹਦੇ ਮਗਰੇ ਭੱਜ ਲਾ। ਖੜ ਜਾ।
ਆ ਜਾਓ, ਆ ਜਾਓ, ਉਰੇ ਆ, ਆ ਜਾ।
ਬਿਠਾ ਦੇ, ਬਿਠਾ ਦੇ, ਬਿਠਾ ਦੇ, ਉੱਪਰ ਬਿਠਾ ਦੇ। ਹਾਂ,
ਭੱਜ ਭੱਜ ਪਿੱਛੇ।
ਗਾਂ ਤੇ ਲੈ ਕੇ ਆ ਕੇ ਛੱਡ। ਗੇਟ ਤਾਂ ਲੱਗਿਆ ਹੋਇਆ, ਕਿੱਥੇ ਜਾਊਂਗਾ ਤੂੰ? ਤੂੰ ਇੱਧਰ ਨੂਰੀ ਹੈ, ਹਾਂ ਇੱਧਰ
ਨੂਰ ਜਾ।
ਆ ਜਾ, ਆ ਜਾ, ਆ ਜਾ, ਆ ਜਾ, ਅੰਦਰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਇਹ ਕਿੰਨਾ ਖੁਸ਼ ਹੁੰਦਾ ਅੰਦਰ ਆ ਕੇ। ਨੋ ਐਂਟਰੀ ਆ ਤੇਰੀ ਅੰਦਰ, ਤੇਰੀ ਨੋ ਐਂਟਰੀ, ਸਮਝ ਗਿਆ?
ਬਹੁਤ ਜ਼ਿਆਦਾ ਆ ਰੱਖੋ ਅੰਗਰੇਜ਼ ਦਾ ਬੱਚਾ।
ਲੈਂਜ ਲੈਂਜ ਅੱਖਾਂ 'ਚ ਲੈਂਜ
ਲੈਂਸ ਪਵਾਏ ਨੇ ਮੁੰਡੇ ਦੇ 1.5 ਲੱਖ ਦੇ।
ਚੱਲ ਭੱਜ, ਚੱਲ ਭੱਜ ਪਰਾਂ ਨੂੰ, ਚੱਲ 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 ਭੱਜ ਭੱਜ, ਆ ਜਾ।
ਕਹਿੰਦੇ ਮੁੰਡੇ ਦੇ 1.5 ਲੱਖ ਦੇ ਲੈਂਸ ਪਵਾਏ ਨੇ। ਉਹਦੇ ਨਾਲ, ਉਹਦੇ ਨਾਲ, ਨਾਲ ਨਾਲ ਨਾਲ।
ਨੂਰੀ ਚੱਲ ਪਾਉਂਗੇ ਨੂੰ।
ਹੈਲੋ ਅਰਜਨ, ਕੀ ਹਾਲ ਹੈ? ਹੈਲੋ। ਤੇਰੀ ਤੇਰੀ। ਹੈਲੋ।
ਹਾਂ ਹੂੰ, ਦੱਸ ਕਿਆ ਹੋਇਆ ਹੈ? ਕਿਆ ਹੋਇਆ ਤੈਨੂੰ? ਹੈਂ, ਕਿਆ ਹੋਇਆ? ਕਿਆ ਹੋਇਆ ਸੋਹਣਿਆ? ਆ ਜਾ ਪਾ ਚੱਲ।
ਹੈਲੋ। ਯਾਰ ਥੱਲੇ ਜਾਣ ਲੱਗ ਜਾਣਾ ਹੁਣ ਉਹਦਾ। ਥੋੜਾ ਮਾਰਾਂ ਨਾ ਪੈਰ। ਫਿਸ਼ ਨੂਰੀ। ਹਾਂਜੀ, ਕੀ ਹਾਲ ਹੈ?
ਆ ਗਿਆ।
ਨਾ ਖਾ ਰਿਹਾ।
ਨਾ ਬੱਚ ਰੰਗ ਮਾਰਦੀ ਇਹਦੇ ਥੱਲੇ।
ਹੋਰ ਪਿੱਛੇ ਨੂੰ ਕਰ। ਹਾਂ, ਕਾ ਚੱਲ, ਥੱਕ ਗਿਆ। ਇੱਕ ਮਿੰਟ। ਲੈ ਵੀ ਮਿੱਤਰੋ, ਹੁਣ ਇਹਨੂੰ ਆਪਾਂ ਨੇ ਹੈਗਾ ਨਲਾਉਣਾ। ਇਹ ਗੰਦਾ ਹੋਇਆ ਪਿਆ ਚਾਰੇ ਪਾਸੇ ਤੇ। ਫਿਰ ਤੁਹਾਨੂੰ ਇਹਦੀ ਬਾਅਦ ਵਾਲੀ ਲੁੱਕ ਦਿਖਾਉਂਗੇ ਆਪਾਂ ਨਲਾ ਕੇ ਵਾਲੀ, ਠੀਕ ਆ? ਆ ਦੇਖ ਲਓ, ਚਾਰੇ ਪਾਸੇ ਤੇ ਗੰਦਾ ਪਿਆ। ਹੁਣ ਆਪਾਂ ਨੇ ਨਲਾ ਦੇਣਾ ਪੂਰਾ, ਅੰਡੇ ਵਰਗਾ ਕੱਢ ਦੇਣਾ ਚਿੱਟਾ ਐਨ। ਇਹ ਰੂਏ ਬਣਾ ਦੇਣੀ ਹੈ ਨਾ ਸਨੋ, ਚਿੱਟਾ ਰੰਗ ਸਨੋ ਵਰਗਾ ਹੈ। ਅਰਜਨਾ, ਲੈ ਵੀ ਮਿੱਤਰੋ, ਐ ਨਾ ਰੂੰ ਵਾਂਗ ਚਮਕਾਉਣਾ ਉਹਨੇ, ਰੂੰ ਵਾਂਗ। ਇਹ ਸਨੋ ਨਹੀਂ ਪੈਂਦੀ ਹੈਗੀ ਐ, ਚਿੱਟਾ ਰੰਗ ਸਨੋ ਵਰਗਾ ਕਰ ਦੇਣਾ ਮੁੰਡੇ ਦਾ ਅੱਜ। ਠੀਕ ਆ ਅਰਜਨਾ? ਲੈ।
ਹੁਣ ਤਾਂ ਬਹੁਤ ਇਹ ਰਹਿ ਗਈ, ਇੱਕ ਜੀ ਰਹਿ ਗਈ ਮੇਰਾ। ਹੋਰ।